ਤੋ ਵੀ ਜ਼ਬਾਈ ਕਰ ਰਹੇ ਆ। ਸਭ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਸਲਾਮ। ਮੈਂ ਤੁਹਾਡਾ ਡਾਕਟਰ ਅਮਿਤ ਸੰਧਲ। ਅੱਜ ਇੱਕ ਬਹੁਤ ਜ਼ਰੂਰੀ ਵਿਸ਼ਾ ਲੈ ਕੇ ਤੁਹਾਡੇ ਨਾਲ ਉਗਰੋ ਹੋ ਰਹੇ ਆ। ਜਿੱਦਾਂ ਆਪਾਂ ਨੂੰ ਪਤਾ ਹੈ ਕਿ ਵਾਤਾਵਰਨ ਦੂਸ਼ਿਤ ਹੋ ਰਿਹਾ ਹੈ, ਵਾਤਾਵਰਨ ਦੂਸ਼ਿਤ ਦੇ ਨਾਲ-ਨਾਲ ਜਲ ਸਰੋਤ ਵੀ ਦੂਸ਼ਿਤ ਹੋ ਰਹੇ ਹਨ। ਤਾਂ ਮੈਂ ਦੱਸਾਣਾ ਚਾਹੁੰਦਾ ਹੈ ਕਿ ਇਹ ਅਸੀਂ ਕਿੱਦਾਂ ਆਪਣੇ ਜਲ ਸਰੋਤ ਜਿਹੜੇ ਨੇ ਉਹ ਦੂਸ਼ਿਤ ਘਾਤੇ ਪਏ ਆ। ਔਰ ਇਹ ਜਿਹੜੇ ਜਲ ਸਰੋਤ ਨੇ ਕਿਤਨਾ ਕਿਤੇ ਡਾਇਰੈਕਟਲੀ ਇੰਡਾਇਰੈਕਟਲੀ ਹਰ ਨਾਗਰਿਕ ਦੀ ਵਰਤੋਂ ਚਾਣੇ ਨੇ। ਔਰ ਜਿੱਥੇ ਇਹਨਾਂ ਦੇ ਨਾਲ ਪ੍ਰਦੂਸ਼ਣ ਦਾ ਫੈਲਦਾ ਹੈ ਫੈਲਦਾ ਹੈ ਜਿਹੜੀ ਪਲਾਸਟਿਕ ਹੈ ਨਾ ਉਹ ਕਦੀ ਵੀ ਗਲਦੀ ਨਹੀਂ ਹੈ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੈ ਕਿ ਸਰਕਾਰਾਂ ਦਾ ਜਾਂ ਪ੍ਰਸ਼ਾਸਨ ਦਾ ਕੰਮ ਨਹੀਂ ਹੈ ਕਿ ਆਪਾਂ ਇਹ ਚੀਜ਼ਾਂ ਨੂੰ ਦੇਖੀਏ ਇਹ ਸਾਡੇ ਨਾਗਰਿਕਾਂ ਦਾ ਹਰ ਇਨਸਾਨ ਦਾ ਫਰਜ਼ ਹੈ ਕਿ ਆਪਾਂ ਅਗਰ ਵਾਤਾਵਰਣ ਸਾਫ਼ ਰੱਖਣਾ ਹੈ ਤਾਂ ਆਪਾਂ ਆਪਣਾ ਜਿਹੜਾ ਯੋਗਦਾਨ ਹੈ ਵਿੱਚ ਪਾਈਏ ਆਪਾਂ ਸਰਕਾਰਾਂ ਨੂੰ ਜਾਂ ਪ੍ਰਸ਼ਾਸਨ ਨੂੰ ਕਹਿ ਦਿੰਨੇ ਹੈ ਕਿ ਪ੍ਰਦੂਸ਼ਨ ਹੈ ਜਾਂ ਸਾਸ਼ਵਈ ਨਹੀਂ ਆਏ ਲੇਕਿਨ ਆਪਾਂ ਕੀ ਕਰਦੇ ਆਂ ਆਪਾਂ ਨੂੰ ਇਹ ਬਾਰੇ ਬਹੁਤ ਜਿਆਦਾ ਸੋਚਣ ਦੀ ਲੋੜ ਹੈ ਅੱਜ ਇੱਕ ਬਹੁਤ ਬੜਾ ਇਸ਼ੂ ਬਣ ਗਿਆ ਹੈ ਜਲ ਸਰੋਤ ਦੂਸ਼ਿਤ ਹੋਣ ਦਾ ਸੋ ਮੈਂ ਆਪਣੇ ਸਾਰੇ ਸਾਥੀਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਹੈ ਕਿ ਜਿਹੜਾ ਜਲ ਸਰੋਤ ਨੇ ਅੱਜ ਤਾਂ ਆਪਾਂ ਦੇਖਦੇ ਆਂ ਕਿ ਕੂੜਾ ਕਰਕਟ ਪਲਾਸਟਿਕ ਸਭ ਇਹਦੇ ਵਿੱਚ ਪਿਆ ਹੋਇਆ ਹੈ। ਤੋਂ ਸਾਨੂੰ ਸਾਰਿਆਂ ਨੂੰ ਇਹਦੇ ਬਾਰੇ ਇੱਕ ਵਾਰ ਫੇਰ ਬੇਨਤੀ ਆਨੇ ਇਹਦੇ ਬਾਰੇ ਆਪਾਂ ਵਿਚਾਰੀਏ ਵਿਚਾਰੀਏ ਕਿ ਆਪਾਂ ਇਹਦੇ ਬਾਰੇ ਜਿਹੜੇ ਵੀ ਲੋਕ ਨੇ ਜਿਹੜੇ ਇਦਾਂ ਦਾ ਕੋਈ ਵੀ ਊੜਾ ਕ੍ਰਿਕਟ ਜਲਸ ਹੋਤਾਂ ਸਿਰਦੇ ਨਹੀਂ ਜਿਹਨਾਂ ਦਾ ਪੋਲੂਸ਼ਨ ਫੈਲਦਾ ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਚੀਜ਼ਾਂ ਨੂੰ ਬੰਦ ਕਰੀਏ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸਤਿ ਅਨ ਜੈਪਾਲ